재 <목소리로> ਚੰਤੇ ਨਹੀਂ ਤਾਂ ਕਿਸ ਸਾਥ ਦੇ ਰਹੀ ਬੱਚਿਆਂ ਨੂੰ ਸਾਹ ਦੇ ਨਾਲ ਅਨੁਭਵ ਕੀਤਾ ਅਤੇ ਬੱਚਿਆਂ ਦੇ ਰੂਗੜੂ ਹੋਏ ਹਨ ਹੁਣ ਮੈਂ ਸਰਦਾਰ ਜੋ ਸਿੰਘ ਜੀ ਅਤੇ ਉਹਨਾਂ ਦੇ ਨਾਮ ਦੇ ਸਾਥੀਆਂ ਨੂੰ ਬੇਨਤੀ ਕਰਦੀ ਹਾਂ ਕਿ ਉਹ ਸਟੇਜ ਤੇ ਆਉਣ ਅਤੇ ਆਪਣੀ ਕਵਿਸ਼ੀ ਰਹੀ ਬੱਚਿਆਂ ਦੇ ਰੂਗੜੂ ਹੋਣ ਬੱਚਿਆਂ ਨੇ ਕਾਗਾ ਜੀ ਤੋਂ ਹੋ ਕੇ ਇਹਨਾਂ ਬੱਚਿਆਂ ਦੀ ਕਵਿਸ਼ੀ ਸੁਣੀ ਹੈ ਅਤੇ ਮਾਤੋ ਵਾਚ ਚੜ ਕੇ ਹਿੱਸਾ ਲੈਣਾ ਹੋਵੇ ਤੇ ਆਪਣੇ ਨਾਮ ਲਿਖਾਉਣੇ ਹਨ ਕਿਉਂਕਿ ਉਸੇ ਬੱਚਾ ਨੂੰ ਕਿਹਾ ਸੀ ਕਿ ਜੇ ਕਿਸੇ ਨੇ ਪਾਰਟਿਸਪੇਟ ਕਰਨਾ ਹੋਵੇ ਤਾਂ ਆਪਣਾ ਨਾਮ ਲਿਖਾਵੇ ਬਹੁਤ ਘੱਟ ਬੱਚਿਆਂ ਦੇ ਨਾਮ ਆਏ ਹਨ ਇਸ ਲਈ ਕਿ ਬੱਚਾ ਕਹਿੰਦੀ ਹੈ ਕਿ ਉਹਨਾਂ ਨੇ ਆਪਣੇ ਨਾਮ ਲਿਖਾਉਣੇ ਹਨ ਸ਼ਬਦ ਦੇ ਵਿੱਚ ਕਵਿਸ਼ਰੀ ਦੇ ਵਿੱਚ ਤੇ ਹੋਰ ਜੋ ਤੁਸੀਂ ਕਰਨਾ ਚਾਹੁੰਦੇ ਹੋ ਜਿਉਂ ਜਿਉਂ ਆਪਕੇ ਕੋਈ ਸ਼ੇਰ ਆਹੀਂ ਬੱਚਾ ਨੂੰ ਨਿਹਾਲ ਕਿਤਾ ਤੇ ਬੱਚਾਂ ਦੇ ਰੂਹ ਰੂ ਹੋਏ ਹੁਣ ਵੇ ਅੱਗੇ ਬੱਚੇ ਅਮਿਤ ਕੋਰ ਜੀ ਉਹਨਾਂ ਤੇ ਜਿੱਥੇ ਬੇਨਤੀ ਕਰਦੀ ਆ ਕਿ ਉਹ ਸਟੇਜ ਤੇ ਆਉਣ ਅਤੇ ਕਿੰਨੀ ਖੁਸ਼ੀ ਰਹੀ ਬੱਚਾਂ ਦੇ ਰੂਹ ਰੂ ਹੋਣ ਬੱਚਾ ਨਹੀਂ ਕਾਗਜ਼ ਤੇ ਤੋਂ ਸੋਣਾ ਜੀ ਗੁਰੂ ਬੇਸੀ ਉਂਜੀ ਸੇਕਰ ਦੇ ਦੱਸੇ ਗੁਰੂ ਹਨ ਉਹਨਾਂ ਨੇ ਸਿੱਖ ਕ ਬਿਖਾ ਤਿਰਮਣਾ ਸਾਰਾ ਪਰਿਵਾਰ ਬਾ ਦਿੱਤਾ ਉਹਨਾਂ ਦੀ ਜੀਨੀ ਨੂੰ ਸਾਡਾ ਕੁਸ਼ੀਚਾ ਇਉਂ ਬਿਆਨ ਕਰਦਾ ਹੈ ਕੱਲ ਕੀ ਤਾਰੇ ਦਸ਼ਮੀ ਈਸ਼ੂ ਕੀ ਤੋਂ ਦੀ ਸਿੱਤ ਲਿਖੀ ਨਾ ਜਾਵੇ ਮਗ ਜਰੀ ਤੇ ਅਚੰਗਾ ਦੇਖੋ ਸਮਝ ਕੇ ਸੱਚ ਕੇ ਜਾਵੇ ਮਗ ਜਰੀ ਦਾਦੀ ਰਦੀ ਰਹਿਣਾ ਮੰਨਣਾ ਉਸ ਦਾ ਬਾਣਾ ਤਨ ਕੋ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣਦਾਣਾ ਤਨ ਕੋ ਗੋਬਿੰਦ ਸਿੰਘ ਨੇ ਵਰਗਾ ਕਿਸ ਨੇ ਹੈ ਬਣਦਾਣਾ ஆனால் இத்தினத்தை சேர்ந்த பிரணாய் கண்டிப்பாக்கலாம் தாயி அக்ரிலடினா தேசிய நிமிர்நா சாரிபார்த்துப்பாரி சூரிய வீரபாத்ரி நீதோ சகலக்குன்னாடா தன்குர்கோபிந்து சென்று தேவர்கா கிருஷ்ணன் ਕਿਸ ਤਰ੍ਹਾਂ ਹੈ ਬਣਦਾ ਕੀਦਰ ਪਾਸ਼ਾ ਦਾ ਨਾਮ ਸੁਣ ਕੇ ਧਾਨਾਲਾ ਗੁਰੂ ਜਿਸ ਨੇ ਸਾਨੂੰ ਜੀਵਨ ਦੇਣ ਲਈ ਆਪਣੇ ਚਾਰ ਪੁੱਤਰ ਵਾਰ ਦਿੱਤੇ ਧਾਨਾਲਾ ਕਰਗੀ ਵਾਲਾ ਜਿਸ ਨੇ 9 ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਨੂੰ ਸ਼ਹੀਦ ਹੋਵਾਉਣੇ ਤੋਰ ਦਿੱਤਾ ਐਸੇ ਗੁਰੂ ਤੇ ਆਪਣੀ ਹਾਲ ਜਾਂਦੀ ਹਾਂ ਅਸੀਂ ਬੱਚੀਆਂ ਬੁਲੀ ਹਾਲ ਜਾਂਦੀਆਂ ਹਨ ਜਿਉਂਦੀ ਕਿਸੇ ਪਰਵਾਰ ਦੇ ਵਿੱਚ ਕੁੜੀਆਂ ਨੂੰ ਇੰਨੀ ਇਜਾਜ਼ਤ ਨਹੀਂ ਜਿੰਨੀ ਸਾਨੂੰ ਕਰਦੀ ਪਰਸਨ ਦੀ ਵਾਕੀ ਇਹ ਸਿਰ ਤੇ ਦਸਤਾਰ ਕੀ ਤੇਰ ਮਹਾਰਾਜ ਜੀ ਦਾ ਕਿ ਉਹਨਾਂ ਨੇ ਸਾਨੂੰ ਆਪਣੇ ਪੁੱਤਰਾਂ ਦੇ ਸਮਾਨ ਸਮਝਿਆ ਇਹਨਾਂ ਨੂੰ ਨੀਵੇਂ ਨਹੀਂ ਰੱਖਿਆ ਜਿਹਨਾਂ ਨੇ ਦਸਤਾਰ ਦਿੱਤੀ ਤਾਂ ਸਾਨੂੰ ਵੀ ਦਸਤਾਰ ਦਿੱਤੀ ਜਿਸ ਚਾਰ ਪੰਜ ਵਿਚ ਖੜੀਆਂ ਹੋਈਆਂ ਨਾ ਤਾਂ ਦੂਰ ਦਿਖਦੀਆਂ ਕਿ ਗੁਰਦੇਵ ਮਹਾਰਾਜ ਜੀ ਦੀਆਂ ਬੱਚੀਆਂ ਖੜੀਆਂ ਹੋਈਆਂ ਨਹੀਂ ਸੋ ਬੱਚਿਆਂ ਨੂੰ ਮਾਰੇ ਤੋਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੀਦਾ ਮੈਂ ਤਾਂ ਦਿਨੇਸ਼ ਹਾਂ ਦੋਨੇ ਸਮੇਂ ਗੁਰੂ ਸਾਹਿਬ ਦਾ ਸ਼ੁਕਰ ਕਰਦੀ ਹਾਂ ਕਿ ਮਾਰੇ ਤੁਸੀਂ ਮੈਨੂੰ ਦਸਤਾਰ ਵਾਸੀ ਕਿਉਂਕਿ ਮੈਂ ਪਿੱਛੋਂ ਹਿਮਾਚਲ ਤੋਂ ਆ ਮੇਰਾ ਬੈਕਗ੍ਰਾਉਂਡ ਸਿੱਖੀ ਦਾ ਨਹੀਂ ਸੀ ਪਰ ਮੈਨੂੰ ਦਸਤਾਰ ਦਾ ਬਹੁਤ ਸ਼ੌਕ ਸੀ ਕਿ ਮੈਂ ਦਸਤਾਰ ਸਿੱਖਣੀ ਹੈ ਇਸ ਕਰਕੇ ਮੈਂ ਇਸ ਕੋਲੀ ਦੇ ਵਿੱਚ ਆਈ ਤੇ ਜਦੋਂ ਮੈਂ ਦਸਤਾਰ ਸਿੱਖੀ ਨਾ ਫਸਟ ਟਾਈਮ ਮੈਂ ਤੋ ਰਿਬੰਦ ਕੇ ਗਈ ਸੀ ਤਾਂ ਮੇਰੇ ਪੇਰੈਂਟਸ ਬਹੁਤ ਜ਼ਿਆਦਾ ਖੁਸ਼ ਹੋਏ ਤੇ ਮੈਂ ਰੋਂਦੀ ਪਈ ਸੀ ਕਿ ਮਾਰਾ ਤੁਹਾਡਾ ਬਹੁਤ ਬਹੁਤ ਸ਼ੁਕਰ ਹੈ ਕਿ ਮੈਂ ਬਾਤ ਅੱਖਾਂ ਵਰਗੀ ਸੀ ਮੈਨੂੰ ਤਾਂ ਕੁਝ ਪਤਾ ਹੀ ਨਹੀਂ ਸੀ ਸਿੱਖੀ ਬਾਰੇ ਸਾਡੇ ਘਰੇ ਨਹੀਂ ਸੀ ਸਾਨੂੰ ਪਤਾ ਸਿੱਖੀ ਬਾਰੇ ਇੰਨਾ ਕੁਝ ਵੀ ਪਰ ਮਾਰਾ

ਜੀ ਕੰਕਨ ਸਵਾਗਤ ਜੀ ਕਿ ਪਏ ਬੱਚਾ ਬਹੁਤ ਬਹੁਤ ਧੰਨਵਾਦ ਕਿ ਆਪਣੀ ਕ੍ਰਿਸ਼ੀ ਦੇ ਰਾਹੀਂ ਬੱਚਿਆਂ ਦੇ ਰੂਪਰੂ ਹੋਏ ਹਨ ਬੱਚਾ ਨੂੰ ਬੈਠਣ ਨੂੰ ਕਾਫੀ ਸਮਾਂ ਹੋ ਗਿਆ ਇਸ ਕਰਕੇ ਬਿਜ ਰਿਫਰੈਸ਼ਮੈਂਟ